ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਤੁਹਾਡਾ ਸਵਾਗਤ ਕਰਦੀ ਆ। ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਬਹੁਤ ਸਾਰੀਆਂ ਤਰੱਕੀਆਂ ਬਖਸ਼ੇ ਵਾਹਿਗੁਰੂ। ਤੇ ਗਾਇਜ਼ ਇੱਧਰ ਵਲੌਗ ਦੀ ਸ਼ੁਰੂਆਤ ਆ ਦੇਖੋ ਜੀ, ਆਪਾਂ ਕਰਨ ਲੱਗੇ ਸੀ ਕੰਮਾਂ ਤੋਂ ਵਲੌਗ ਦੀ ਸ਼ੁਰੂਆਤ। ਇੱਧਰ ਮੈਂ ਧੋ ਲਏ ਸੀ ਕੱਪੜੇ ਤੇ ਕੱਪੜੇ ਧੋ ਕੇ ਮੈਂ ਥੋੜ੍ਹੇ ਸੁੱਕਣੇ ਪਾ ਲਏ ਸੀ ਤੇ ਥੋੜ੍ਹਾ ਸਵੇਰ ਦਾ ਕੰਮ ਜਿਹੜਾ ਸੀ ਆਪਾਂ ਕਰ ਲਿਆ ਸੀ। ਤੇ ਇੱਧਰ ਲਾਈ ਸੀ ਮਸ਼ੀਨ, ਇਹ ਮਸ਼ੀਨ ਦੇ ਵਿੱਚ ਪਾਣੀ ਭਰ ਕੇ ਮੈਂ ਕੱਪੜੇ ਕੱਢ ਰਹੀ ਸੀ। ਮੈਂ ਕਿਹਾ ਕੱਪੜੇ ਧੋ ਚੁੱਕੀ ਸੀ ਮੈਂ, ਤੇ ਮੈਂ ਕਿਹਾ ਕੱਪੜੇ ਡਰਾਇਰ ਕਰ ਲੈਂਦੀ ਹਾਂ ਤੇ ਮਸ਼ੀਨ 'ਚ ਪਹਿਲਾਂ ਘੁਮਾ ਲਓ ਨਾ, ਇਹਦੇ 'ਚ ਤਾਂ ਫਾਇਦਾ ਰਹਿੰਦਾ, ਨਹੀਂ ਤੇ ਨੀਚੇ ਫਿਰ ਥੋੜ੍ਹਾ ਜਿਹਾ ਦਿੱਕਤ ਜਿਹੀ ਆਉਂਦੀ ਹੈ। ਇੱਥੇ ਤੁਹਾਨੂੰ ਪਤਾ ਸ਼ਹਿਰਾਂ ਦੇ ਵਿੱਚ ਥੋੜ੍ਹੀ ਘੱਟ ਜਗ੍ਹਾ ਹੋਣ ਕਰਕੇ ਬੜੀ ਪਰੇਸ਼ਾਨੀ ਹੁੰਦੀ ਹੈ, ਤੇ ਇਸ ਕਰਕੇ ਮਸ਼ੀਨ 'ਚ ਹੀ ਪਹਿਲਾਂ ਮੈਂ ਦੋ ਤਿੰਨ ਵਾਰ ਕੱਪੜੇ ਮਤਲਬ ਪਹਿਲਾਂ ਧੋ ਕੇ ਕਝੱਲ ਲੈਂਦੀ ਹੁੰਦੀ ਹਾਂ ਤੇ ਫਿਰ ਅੱਛੀ ਤਰ੍ਹਾਂ ਇੱਧਰੋਂ ਵੀ ਡਰਾਇਰ ਕਰ ਦਿੰਦੀ ਹੁੰਦੀ ਹਾਂ। ਥੋੜ੍ਹਾ ਮੇਰਾ ਮਨ ਨਹੀਂ ਮੰਨਦਾ ਹੈਗਾ ਜੀ, ਮੈਂ ਸਰਫ ਰਹਿ ਜਾਂਦਾ ਨਾ ਕੱਪੜਿਆਂ ਦੇ ਵਿੱਚ, ਇਸ ਕਰਕੇ ਅਸੀਂ ਪਹਿਲਾਂ ਇੱਧਰਲੇ ਸਾਫ਼ ਪਾਣੀ 'ਚ ਕੱਢ ਲਈਦਾ। ਤੇ ਬਾਕੀ ਇੱਧਰ ਦੇਖੋ ਬੜੇ ਦਿਨਾਂ ਬਾਅਦ ਅੱਜ ਸੂਰਜ ਦੇਵਤਾ ਜੀ ਆਏ ਨੇ ਤੇ ਮੈਂ ਕਿਹਾ ਚਲੋ ਫਟਾਫਟ ਕੱਪੜੇ ਧੋ ਲੈਂਦੇ ਹਾਂ, ਤੇ ਕੱਪੜੇ ਸੁੱਕਣੇ ਪਾ ਚੁੱਕੀ ਸੀ। ਤੇ ਬਾਕੀ ਹੋਰ ਸਾਰੇ ਕੰਮਾਂ ਦੇ ਨਾਲ ਤੁਹਾਡੇ ਵਲੌਗ ਦੀ ਸ਼ੁਰੂਆਤ।
ਹੈਲੋ ਗਾਇਜ਼ ਕਰ ਦੋ।
ਡਾਂਸ ਕਰਨਾ।
ਤੇ ਗਾਇਜ਼ ਅੱਜ ਹਰਜਸ ਦਾ ਫੰਕਸ਼ਨ ਹੈ, ਹਰਜਸ ਹੋ ਗਿਆ ਤਿਆਰ।
आज आज अ, आज वो नहीं लेके जाना, खाना नहीं लेके जाना,
ਬੁੱਕਸ
सारा कुछ मिलेगा वहाँ।
ਅੱਛਾ ਜੀ, ਅੱਜ ਸਾਰਾ ਕੁਝ ਮਿਲੇਗਾ ਹਰਜਸ।
मिलेगा ना समोसा।
ਸਭ ਕੁਝ ਮਿਲੇਗਾ, ਠੀਕ ਹੈ। ਖਾ ਕੇ ਵੀ ਆਣਾ ਹੈ, ਖਾ ਕੇ ਵੀ ਆਣਾ ਹੈ ਹਰਜਸ, ਹੈ ਨਾ?
ਮਿਲੇਗਾ ਨਾ।
ਦੁਬਾਰਾ ਬਣਵਾ ਲੈ ਬੇਟਾ।
ਪਟਕਾ ਅੱਖ ਅੱਖ ਦੇ ਅੱਗੋਂ ਆ ਗਿਆ, ਠੀਕ ਨਹੀਂ ਵੱਜ ਰਿਹਾ। ਜ਼ਿਆਦਾ ਕੱਸਿਓ ਨਾ ਬਈ ਇਹਦਾ ਪਟਕਾ।
ਟੇਢਾ ਹੈ ਬੇਟਾ, ਨਹੀਂ ਅੱਛਾ।
ਹਾਂ, ਇੱਕ ਅੱਖ ਤੋਂ ਜਸਪ੍ਰੀਤ ਹੋਇਆ ਪਿਆ ਦੇਖੋ।
ਨਹੀਂ ਅੱਛਾ ਲੱਗ ਰਹਾ।
ਸੋਹਣਾ ਨਹੀਂ ਲੱਗ ਰਿਹਾ ਪੁੱਤ।
ਇਹ ਤਾਂ ਪਹਿਲੀ ਵਾਰ ਸਕੀਮ ਸੁਣੀ ਆ, ਗੱਠ ਨਾਲ ਜੂੜਾ ਹੀ ਟੇਢਾ ਹੋ ਜਾਂਦਾ।
ਗੱਠ ਨਾਲ ਨਹੀਂ, ਤੁਸੀਂ ਉਧਰ ਨੂੰ ਹੀ ਕੀਤੀ।
ਤੇ ਲਓ ਜੀ, ਹਰਜਸ ਹੋ ਗਿਆ ਸਾਡਾ ਰੈਡੀ। ਠੀਕ ਹੈ, ਬਸ ਇਦਾਂ ਹੀ ਮੈਮ ਜਿੱਦਾਂ ਉੱਥੇ ਕਰੇਗੀ ਫਿਰ ਉੱਥੇ ਉੱਥੇ ਵੀਡੀਓ ਬਣੇਗੀ, ਠੀਕ ਹੈ। ਚਲੋ ਵਾਓ ਜੀ, ਹੁਣ ਕੀ ਪਾਣਾ ਹੈ?
ਥੋੜਾ ਸਾ ਡਾਂਸ तो करके ਦਿਖਾ ਦੇ क्या करना।
ਕਰਕੇ ਤਾਂ ਦਿਖਾ ਦੇ ਕਿੱਦਾਂ ਕਰਨਾ ਉੱਤੇ, ਕਿਹੜੇ ਕਿਹੜੇ ਉਹਦੇ ਤੇ Song ਤੇ ਕਰਨਾ ਪੁੱਤ ਗਾਣਾ ਤੇ ਦੱਸਿਓ।
ਦੇਸ਼ ਕੀ ਤਰਫ।
ਸੋਹਣੀ ਤਰ੍ਹਾਂ ਕਰਕੇ ਸੁਣਾਓ ਨਾ, ਐਸੇ ਕਰਕੇ ਇੱਕ ਅੱਧਾ ਸਟੈਪ ਕਰਕੇ ਦਿਖਾ ਦੇ। ਮੇਰੇ
ਦੇਸ਼ ਦੇਸ਼ ਕੀ ਧਰਤੀ।
ਸੋਨਾ ਉਗਲੇ, ਹੈ ਨਾ? ਠੀਕ ਹੈ ਜੀ, ਬਾਕੀ ਡਾਂਸ ਦੀ ਵੀਡੀਓ ਸ਼ੇਅਰ ਕਰਾਂਗੇ ਹਰਜਸ ਦੀ। ਤੇ ਲੋ ਗਾਇਜ਼, ਅੱਜ ਬਣਾ ਕੇ ਦਿਖਾਵਾਂਗੇ ਤੁਹਾਨੂੰ ਆਪਾਂ ਮਿਰਚਾਂ ਦਾ ਅਚਾਰ। ਮਿਰਚਾਂ ਦਾ ਅਚਾਰ ਕਿੱਦਾਂ ਬਣਦਾ ਤੇ ਕਿਵੇਂ ਕਦੇ ਵੀ ਖਰਾਬ ਨਹੀਂ ਹੋਣ ਵਾਲਾ ਅਚਾਰ ਇਹ ਵਾਲਾ, ਠੀਕ ਹੈ ਜੀ। ਤੇ ਇਹਦੇ ਲਈ ਦੇਖੋ ਆਪਾਂ ਮਿਰਚਾਂ ਲਈਆਂ ਹੋਈਆਂ ਸੀ, ਮਿਰਚਾਂ ਆਪਾਂ ਬਿਲਕੁਲ ਸਾਫ਼ ਸੁਥਰੀਆਂ ਧੋ ਕੇ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਠੀਕ ਹੈ ਜੀ, ਤਾਂ ਕਿ ਮਿੱਟੀ ਵਗੈਰਾ ਕੁਛ ਨਾ ਰਹੇ। ਫਿਰ ਇਹਨਾਂ ਨੂੰ ਡੰਡੀ ਸਮੇਤ ਧੋਣਾ, ਯਾਦ ਰੱਖਿਓ ਕਿ ਡੰਡੀ ਤੋੜ ਕੇ ਨਹੀਂ ਧੋਣਾ। ਫਿਰ ਧੋਣ ਤੋਂ ਬਾਅਦ ਇਹਨਾਂ ਦੀ ਡੰਡੀ ਤੋੜਨੀ ਹੈ ਤੁਸੀਂ, ਇੱਦਾਂ ਕਰਕੇ ਤੁਸੀਂ ਬਿਲਕੁਲ ਸਾਫ਼ ਕਰ ਲੈਣੀ ਹੈ। ਫਿਰ ਇਹਨਾਂ ਨੂੰ ਆਪਾਂ ਇਹਦੇ ਵਿੱਚ ਹੁਣ ਇੱਦਾਂ ਹੀ ਚੀਰਾ ਲਗਾ ਲਾਂਗੇ। ਜਿਹੜੀਆਂ ਤੁਹਾਨੂੰ ਥੋੜ੍ਹਾ ਬਹੁਤ ਲੱਗਦੀਆਂ ਨਾ ਕਿਸੇ 'ਚ ਦਾਗ ਹੈ ਜਾਂ ਕੁਛ ਹੈ ਮਿਰਚਾਂ, ਉਹ ਤੁਸੀਂ ਵੇਸਟੇਜ ਕੱਢ ਦੇਣੀ ਹੈ, ਉਹ ਤੁਹਾਡੀ ਸਬਜ਼ੀ 'ਚ ਜਾਂ ਕਿਸੇ ਤਰ੍ਹਾਂ ਵੀ ਯੂਜ਼ ਆ ਸਕਦੀਆਂ, ਠੀਕ ਹੈ ਜੀ। ਤੇ ਆਹ ਦੇਖੋ ਜੀ, ਮੈਂ ਸਾਰੀਆਂ ਡੰਡੀਆਂ ਤੋੜ ਕੇ ਇਸ ਤੋਂ ਅਲੱਗ ਕਰ ਲਈਆਂ ਨੇ, ਠੀਕ ਹੈ। ਇੱਦਾਂ ਕਰਕੇ ਆਪਣੀਆਂ ਮਿਰਚਾਂ ਜਿਹੜੀਆਂ ਸਾਫ਼ ਸੁਥਰੀਆਂ ਉਹ ਆਪਾਂ ਮਿਰਚਾਂ ਬਿਲਕੁਲ ਅਲੱਗ ਤੋਂ ਕਰ ਲਈਆਂ ਨੇ, ਠੀਕ ਹੈ ਜੀ।
ਤੇ ਫਿਰ ਦੱਸਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਆਪਾਂ ਪਾਉਂਦੇ ਹਾਂ, ਕਿਹੜਾ ਤਰੀਕਾ ਪਾਉਂਦੇ ਹਾਂ, ਜਿਹੜਾ ਸਾਡਾ ਅਚਾਰ ਦਿਨੋਂ ਦਿਨ ਕਾਫੀ ਦਿਨਾਂ ਤੱਕ ਚੱਲਦਾ ਅਤੇ ਬਹੁਤ ਵਧੀਆ ਤਰੀਕੇ ਨਾਲ ਅਤੇ ਸੌਖੇ ਤਰੀਕੇ ਨਾਲ ਪਾਉਂਦੀ ਹੁੰਦੀ ਹਾਂ। ਕੀ ਕੀ ਮਸਾਲੇ ਪਾਉਂਦੀ, ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਦੱਸੂੰਗੀ ਤੁਹਾਨੂੰ।
ਤੇ ਲਓ ਗਾਇਜ਼, ਆਹ ਦੇਖੋ ਇਸ ਤਰ੍ਹਾਂ ਦੀਆਂ ਮਿਰਚਾਂ। ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚੋਂ ਚਾਹੇ ਚੀਰਾ ਲਾ ਲਓ, ਠੀਕ ਹੈ, ਇਸ ਤਰ੍ਹਾਂ ਤੁਸੀਂ ਕੱਟ ਮਾਰ ਸਕਦੇ ਹੋ, ਚਾਹੇ ਤੁਸੀਂ ਇੱਦਾਂ ਕਰਕੇ ਵਿੱਚੋਂ ਚ ਕੱਟ ਮਾਰ ਸਕਦੇ ਹੋ, ਠੀਕ ਹੈ। ਜਿੱਦਾਂ ਤੁਹਾਡਾ ਮਨ ਕਰਦਾ ਉੱਦਾਂ ਹੀ, ਚਾਹੇ ਤੁਸੀਂ ਇਹਦੇ ਵਿੱਚੋਂ ਦੋ ਫਾੜ ਇੱਦਾਂ ਵੀ ਕਰ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੀਆਂ ਮਿਰਚਾਂ ਨੂੰ ਇਸੇ ਤਰੀਕੇ ਨਾਲ ਹੀ ਕੱਟ ਮਾਰ ਲੈਂਦੇ ਹਾਂ। ਇਹਨਾਂ ਨੂੰ ਕੱਟ ਮਾਰ ਕੇ ਫਿਰ ਤੁਸੀਂ ਇੱਕ ਦੋ ਘੰਟੇ ਦੀ ਨਾ ਧੁੱਪ ਜ਼ਰੂਰ ਲਗਵਾ ਲਿਓ। ਲਓ ਜੀ, ਇਹਦੇ ਵਿੱਚੋਂ ਜੇ ਤੁਸੀਂ ਚਾਹੋ ਤੇ ਬੀਜ ਵੀ ਜ਼ਰੂਰ, ਜੇ ਫਾਲਤੂ ਦੇ ਬੀਜ ਹੈ ਨਾ, ਉਹ ਵੀ ਕੱਢ ਦਿਓ। ਵੈਸੇ ਨਰਮ ਬੀਜ ਹੈ, ਇਹ ਨੁਕਸਾਨ ਨਹੀਂ ਦਿੰਦੇ ਹੈਗੇ। ਔਰ ਹਰੀ ਮਿਰਚ ਦਾ ਅਚਾਰ ਤਾਂ ਬਹੁਤ ਵਧੀਆ ਤੇ ਬਹੁਤ ਅੱਛਾ ਵੀ ਹੁੰਦਾ, ਖਾਣ ਦਾ ਵੀ ਤਰੀ ਮਤਲਬ ਟੇਸਟ ਵਧਾਉਂਦਾ। ਜਿਵੇਂ ਆਪਾਂ ਪਰੌਂਠੀ ਨਾਲ, ਰੋਟੀ ਨਾਲ ਖਾਂਦੇ ਹਾਂ, ਤਾਂ ਇਹਦੇ ਨਾਲ ਤੁਹਾਨੂੰ ਪਤਾ ਖਾਣ ਪੀਣ ਦਾ ਸਵਾਦ ਵੀ ਦੁੱਗਣਾ ਹੋ ਜਾਂਦਾ ਹੈ। ਤੇ ਆ ਦੇਖੋ ਜੀ, ਇਸੇ ਤਰ੍ਹਾਂ ਕਰਕੇ ਆਪਾਂ ਸਾਰੀਆਂ ਮਿਰਚਾਂ ਨੂੰ ਕੱਟ ਲਾ ਲਾਂਗੇ।
ਤੇ ਆ ਵੇਖੋ ਜੀ, ਆਪਾਂ ਮਿਰਚਾਂ ਨੂੰ ਚੰਗੀ ਤਰ੍ਹਾਂ ਕੱਟ ਲਾ ਲਿਆ, ਠੀਕ ਹੈ। ਤੁਸੀਂ ਜਿਸ ਤਰ੍ਹਾਂ ਕੱਟਣਾ ਚਾਹੋ ਉੱਦਾਂ ਕੱਟ ਸਕਦੇ ਹੋ। ਹੁਣ ਇਹਨੂੰ ਆਪਾਂ ਇੱਕ ਕੁ ਘੰਟੇ ਦੀ ਨਾ ਥੋੜ੍ਹੀ ਜਿਹੀ ਧੁੱਪ ਲਗਵਾ ਲਓ। ਜੇਕਰ ਧੁੱਪ ਨਹੀਂ ਹੈ ਤਾਂ ਬਸ ਤੁਸੀਂ ਇਹ ਧਿਆਨ ਰੱਖਣਾ ਕਿ ਥੋੜ੍ਹੀ ਮਤਲਬ ਗਿੱਲਾਪਣ ਜਾਂ ਸਿੱਲਾਪਣ, ਪਾਣੀ ਵਗੈਰਾ ਵੀ ਇਹਦੇ ਵਿੱਚ ਕੁਛ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਜੋ ਮਟੀਰੀਅਲ ਮੈਂ ਤੁਹਾਨੂੰ ਉਹਦੇ ਲਈ ਤਿਆਰੀ ਕਰ ਰਹੀ ਹਾਂ ਅਚਾਰ ਪਾਉਣ ਦੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਸੇਮ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਇੱਧਰ ਲੈ ਲਿਆ ਆਪਾਂ ਤੇਲ, ਠੀਕ ਹੈ ਜੀ। ਆਪਣੇ ਕੋਲ ਪਾਈ ਆ ਮਿਰਚਾਂ ਨਾ ਜਿਵੇਂ, ਤੇ ਸੌ ਗ੍ਰਾਮ ਤੇਲ ਤੁਸੀਂ ਜ਼ਰੂਰ ਲੈਣਾ। ਤੇਲ ਜਿੰਨਾ ਜ਼ਿਆਦਾ ਹੋਵੇ ਨਾ ਵਧੀਆ ਰਹਿੰਦਾ। ਇੱਕ ਤੇਲ ਹੀ, ਤੇਲ ਔਰ ਨਮਕ ਹੀ ਹੁੰਦਾ ਜੋ ਸਾਡੇ ਅਚਾਰ ਨੂੰ ਬਚਾਉਂਦੇ ਆ, ਠੀਕ ਹੈ ਜੀ। ਤੇ ਇਹਦੇ ਥੱਲੇ ਆਪਾਂ ਪਾ ਦਾਂਗੇ ਗੈਸ। ਹੁਣ ਆਪਾਂ ਤੇਲ ਨੂੰ ਥੋੜ੍ਹਾ ਜਿਹਾ ਕਰ ਲਈਏ ਗਰਮ, ਠੀਕ ਹੈ। ਤਦ ਤੱਕ ਆਪਾਂ ਕਰ ਲੈਂਦੇ ਹਾਂ ਜੀ ਮਸਾਲਾ ਆਪਣਾ ਅਚਾਰ ਵਾਲਾ ਤਿਆਰ।
ਤੇ ਲਓ ਜੀ, ਇੱਧਰ ਆਪਾਂ ਧਰ ਲੈਣੀ ਹੈ ਦੂਜੀ ਕੜਾਈ, ਠੀਕ ਹੈ ਜੀ। ਇਹਨੂੰ ਆਪਾਂ ਦੇ ਥੱਲੇ ਪਾ ਦੇਣਾ ਜੀ ਗੈਸ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਕੀ ਮਸਾਲੇ ਪਾਵਾਂਗੇ? ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਪਾ ਲੈਣਾ ਜੀ ਜੀਰਾ, ਠੀਕ ਹੈ। ਜੀਰਾ ਤੁਸੀਂ, ਮੇਰੇ ਕੋਲ ਬਿਲਕੁਲ ਛੋਟੀ ਕੜਛੀ ਹੈ, ਮਤਲਬ ਵੱਡਾ ਚਮਚ ਤੁਸੀਂ ਇੱਕ ਪੂਰਾ ਲੈ ਸਕਦੇ ਹੋ ਜੀਰਾ, ਠੀਕ ਹੈ ਜੀ। ਉਸ ਤੋਂ ਬਾਅਦ ਲੈਣੀ ਹੈ ਜੀ ਇੱਕ ਹੀ ਚਮਚ ਆਪਾਂ ਰਾਈ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਹੀ ਚਮਚ ਲੈਣੀ ਹੈ ਆਪਾਂ ਮੇਥੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਇੱਕ ਹੀ ਚਮਚ ਲੈਣੀ ਹੈ ਵੱਡਾ ਸੌਂਫ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮੱਠੀ ਮੱਠੇ ਸਿਮ ਸਿਮ ਉਹਦੇ ਤੇ ਭੁੰਨ ਲੈਣਾ। ਗੈਸ ਜ਼ਿਆਦਾ ਤੇਜ਼ ਤਾਂ ਨਹੀਂ ਰੱਖਣਾ ਹੈਗਾ, ਤਾਂ ਕਿ ਜੇ ਇਹ ਜਲਦਾ ਨਾ ਤੇ ਫਿਰ ਇਹਦੀ ਤੁਹਾਨੂੰ ਪਤਾ ਅਚਾਰ ਦੇ ਵਿੱਚ ਵਧੀਆ ਨਹੀਂ ਲੱਗਦਾ, ਹੈ ਨਾ, ਮਸਾਲਾ ਭੁੱਜਿਆ ਹੋਇਆ। ਤੇ ਜਦੋਂ ਤੁਹਾਨੂੰ ਲੱਗਦਾ ਕਿ ਮੱਠੀ ਮੱਠੀ ਖੁਸ਼ਬੂ ਜੀ ਆਣੀ ਸ਼ੁਰੂ ਹੋ ਜੇ, ਸਿਮ ਗੈਸ ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ, ਠੀਕ ਹੈ ਜੀ। ਆਹ ਦੇਖੋ, ਇੱਦਾਂ ਕਰਕੇ ਮੱਠੀ ਮੱਠੀ ਅੱਗ ਤੇ ਭੁੰਨ ਲਓ ਚੰਗੀ ਤਰ੍ਹਾਂ। ਔਰ ਯਾਦ ਰੱਖਿਓ, ਗੈਸ ਹਮੇਸ਼ਾ ਸਿਮ ਹੀ ਹੋਣਾ ਚਾਹੀਦਾ, ਤਾਂ ਕਿ ਤੇਜ਼ ਅੱਗ ਤੇ ਸਾਡੇ ਮਸਾਲੇ ਸੜਨ ਦਾ ਖਤਰਾ ਰਹਿੰਦਾ। ਤੇ ਲਓ ਜੀ, ਸਾਡਾ ਤੇਲ ਬਿਲਕੁਲ ਗਰਮ ਹੋ ਚੁੱਕਾ। ਹੁਣ ਆਪਾਂ ਤੇਲ ਗਰਮ ਨਹੀਂ ਰੱਖਣਾ, ਆਪਾਂ ਗੈਸ ਕਰ ਦਾਂਗੇ ਆਪਣਾ ਬੰਦ ਤੇ ਤੇਲ ਨੂੰ ਆਪਾਂ ਠੰਡਾ ਹੋਣ ਦਾ ਇੰਤਜ਼ਾਰ ਕਰਾਂਗੇ, ਠੀਕ ਹੈ ਜੀ। ਤੇ ਆਪਣੇ ਇੱਧਰ ਮਸਾਲੇ ਦੇਖੋ ਜੀ ਚੰਗੀ ਤਰ੍ਹਾਂ ਭੁੱਜ ਚੁੱਕੇ ਹੈ, ਠੀਕ ਹੈ। ਹੁਣ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ। ਠੰਡਾ ਹੋਣ ਤੋਂ ਬਾਅਦ ਫਿਰ ਇਹਨਾਂ ਨੂੰ ਆਪਾਂ ਪੀਸ ਲਾਂਗੇ, ਠੀਕ ਹੈ ਜੀ। ਆ ਦੇਖੋ, ਬਹੁਤ ਅੱਛੀ ਮੱਠੀ ਮਿੱਠੀ ਖੁਸ਼ਬੂ ਆਣੀ ਸ਼ੁਰੂ ਹੋ ਗਈ ਹੈ ਤੇ ਸਾਡਾ ਇਹ ਬਿਲਕੁਲ ਹੋ ਮਸਾਲਾ ਭੁੱਜ ਕੇ ਤਿਆਰ ਹੋ ਚੁੱਕਾ ਹੈ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਸੇਮ ਭੁੰਨਣਾ, ਇਸੇ ਤਰ੍ਹਾਂ ਹੀ ਬਣਾਉਣਾ। ਦੇਖਿਓ ਤੁਹਾਡਾ ਅਚਾਰ ਕਿੰਨਾ ਵਧੀਆ ਟੇਸਟੀ ਵੀ ਬਣੇਗਾ ਤੇ ਕਦੀ ਵੀ ਖਰਾਬ ਨਹੀਂ ਹੋਏਗਾ, ਠੀਕ ਹੈ ਜੀ। ਆ ਦੇਖੋ, ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬਿਲਕੁਲ ਆਪਣਾ ਬੰਦ ਤੇ ਮਸਾਲੇ ਨੂੰ ਆਪਾਂ ਰੱਖ ਦਿੰਦੇ ਹਾਂ ਠੰਡਾ ਹੋਣ ਲਈ। ਤੇ ਲਓ ਜੀ, ਹੁਣ ਇਹਦੇ ਵਿੱਚ ਆਪਣੇ ਕੋਲ ਜੇਕਰ ਸਾਬਤ ਧਨੀਆ ਤਾਂ ਤੁਸੀਂ ਸਾਬਤ ਧਨੀਆ ਵੀ ਪਾ ਸਕਦੇ ਹੋ, ਮੇਰੇ ਕੋਲ ਹੈ ਪੀਸਿਆ ਹੋਇਆ ਧਨੀਆ, ਠੀਕ ਹੈ। ਹੁਣ ਇਹਨੂੰ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਲਾਂਗੇ ਤੇ ਇਹ ਮਸਾਲੇ ਦੇ ਵਿੱਚ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੀਸ ਲਾਂਗੇ, ਠੀਕ ਹੈ ਜੀ। ਮੱਠੇ ਮੱਠੇ ਵੀ ਵਿੱਚ ਮਿਕਸ ਕਰ ਦਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਮਿਰਚਾਂ ਦਿਖਾਉਂਦੇ ਹਾਂ ਤੁਹਾਨੂੰ। ਤੇ ਲਓ ਜੀ, ਆ ਦੇਖੋ, ਸਾਡੀਆਂ ਮਿਰਚਾਂ ਨੂੰ ਧੁੱਪ ਲੱਗ ਚੁੱਕੀ ਹੈ, ਠੀਕ ਹੈ ਜੀ, ਵਧੀਆ ਤਰੀਕੇ ਨਾਲ। ਹੁਣ ਆਪਾਂ ਇਹਨੂੰ ਕਿਸੇ ਬਾਉਲ 'ਚ ਪਾ ਲੈਂਦੇ ਹਾਂ। ਜੇਕਰ ਤੁਸੀਂ ਚਾਹੋ ਇਹਨੂੰ ਉਹਦੇ 'ਚ ਵੀ, ਜਾਰ 'ਚ ਵੀ ਪਾ ਸਕਦੇ ਹੋ। ਇਹ ਮੈਂ ਬਾਉਲ 'ਚ ਤਾਂ ਪਾਉਣ ਲੱਗੀ ਹਾਂ, ਪਹਿਲਾਂ ਚੰਗੀ ਤਰ੍ਹਾਂ ਦਾ ਮਸਾਲਾ ਸਾਰਾ ਕੁਛ ਨਾ ਰਲ ਜਾਏਗਾ, ਠੀਕ ਹੈ। ਮਿਰਚਾਂ ਆਪਾਂ ਇਹਦੇ 'ਚ ਕੱਢ ਲੈਣਾ। ਜਿਹੜਾ ਤੁਹਾਨੂੰ ਲੱਗੇ ਕਿ ਇਹ ਤੇ ਬੀਜ ਹੈ, ਹੈ ਨਾ, ਤੇ ਬੀਜ ਤੁਸੀਂ ਕਿਸੇ ਛਾਨਣੀ ਦੀ, ਮਤਲਬ ਵੱਡੀ ਛਾਨਣੀ ਹੁੰਦੀ ਹੈ ਨਾ ਜਿਹਦੇ ਨਾਲ ਆਪਾਂ ਪੂਰੀਆਂ ਵਗੈਰਾ ਤਲਦੇ ਹਾਂ, ਉਹਦੇ ਥਰੂ ਵੀ ਕੱਢ ਸਕਦੇ ਹੋ ਬੀਜ। ਬਸ ਯਾਦ ਰੱਖਿਓ ਕਿ ਸਾਡੀਆਂ ਮਿਰਚਾਂ ਦਾ ਪੱਕਿਆ ਹੋਣਾ ਚਾਹੀਦਾ ਤੇ ਇੱਕ ਪਾਣੀ ਦਾ ਹੱਥ ਬਿਲਕੁਲ ਨਹੀਂ ਲੱਗਣਾ ਚਾਹੀਦਾ, ਕੋਈ ਰੋਟੀ ਜਾਂ ਅੰਨ ਦਾ ਹੱਥ ਨਹੀਂ ਸਾਡੇ ਅਚਾਰ ਨੂੰ ਲੱਗਣਾ ਚਾਹੀਦਾ। ਇਸ ਤਰੀਕੇ ਨਾਲ ਬਣਿਆ ਹੋਇਆ ਅਚਾਰ ਸਾਡਾ ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦਾ, ਠੀਕ ਹੈ ਜੀ। ਤੇ ਆਹ ਦੇਖੋ ਜੀ, ਆਹ ਦੇਖੋ, ਇਹਨੂੰ ਸਾਰਾ ਆਪਾਂ ਕੱਢ ਲੈਣਾ। ਆਹ ਦੇਖੋ, ਜਿਹੜੇ ਬੀਜ ਰਹਿ ਗਏ ਨਾ, ਇਹ ਬੀਜ ਨਹੀਂ ਆਪਾਂ ਪਾਵਾਂਗੇ, ਠੀਕ ਹੈ ਜੀ। ਆਹ ਦੇਖੋ, ਲਓ ਜੀ, ਸਾਡੀਆਂ ਮਿਰਚਾਂ ਬਿਲਕੁਲ ਅਚਾਰ ਲਈ ਤਿਆਰ ਹੋ ਚੁੱਕੀਆਂ। ਤੇ ਲਓ ਜੀ, ਇੱਕ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ, ਜਦੋਂ ਸਾਡਾ ਤੇਲ ਗਰਮ ਹੁੰਦਾ ਨਾ, ਠੰਡਾ ਹੋਣ ਤੋਂ ਪਹਿਲਾਂ ਇਹਦੇ ਵਿੱਚ ਇੱਕ ਚਮਚ ਹਿੰਗ ਜ਼ਰੂਰ ਪਾ ਲਿਓ, ਠੀਕ ਹੈ, ਤਾਂ ਕਿ ਹਿੰਗ ਸਾਡੀ ਬਹੁਤ ਵਧੀਆ ਹੁੰਦੀ ਹੈ, ਸਾਡੇ ਖਾਸ ਅਚਾਰ ਨੂੰ ਧਿਆਨ ਰੱਖਦੀ ਹੈ, ਅਚਾਰ ਨੂੰ ਖਰਾਬ ਨਹੀਂ ਹੋਣ ਦਿੰਦੀ। ਇਹ ਚੀਜ਼ ਤੁਸੀਂ ਬਿਲਕੁਲ ਨਾ ਭੁੱਲਿਓ, ਠੀਕ ਹੈ। ਹੁਣ ਸਾਡਾ ਤੇਲ ਹੋ ਜਾਊਗਾ ਠੰਡਾ ਤੇ ਆਪਾਂ ਬਾਕੀ ਹੋਰ ਕੰਮ ਕਰ ਲੈਂਦੇ ਹਾਂ। ਤੇ ਲਓ ਗਾਇਜ਼, ਆਹ ਦੇਖੋ ਜੀ, ਸਾਡੀਆਂ ਮਿਰਚਾਂ ਬਿਲਕੁਲ ਸੁੱਕ ਕੇ ਰੈਡੀ ਹੈ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਪਤਾ ਕੀ ਪਾਣਾ? ਇਹ ਸਾਰਾ ਆਪਾਂ ਜਿਹੜੇ ਪੀਸਿਆ ਮਸਾਲਾ ਨਾ, ਇਹ ਸਾਰਾ ਮਸਾਲਾ ਆਪਾਂ ਇਹਦੇ ਵਿੱਚ ਪਾ ਦੇਣਾ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲੈਣੀ ਹੈ ਥੋੜੀ ਜਿਹੀ ਕਲੌਂਜੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਥੋੜਾ ਜਿਹਾ ਸਿਰਕਾ, ਤਾਂ ਕਿ ਇਹ ਵਾਲਾ ਨਾ ਸਿਰਕੇ ਦਾ ਅਚਾਰ ਤੇ ਸਿਰਕਾ ਤੇ ਹਿੰਗ ਬਹੁਤ ਜ਼ਰੂਰੀ ਹੈ ਇਹਦੇ ਵਿੱਚ ਪਾਣੀ। ਆ ਦੇਖੋ ਜੀ, ਇੱਕ ਮਤਲਬ ਇੱਕ ਚਮਚ ਕੁ ਪਾ ਲੈਣਾ ਤੁਸੀਂ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ, ਦੋ ਤਿੰਨ ਚਮਚ ਪਾਣਾ ਚਮ ਨਮਕ ਦੇ। ਨਮਕ ਜਿੰਨਾ ਮਤਲਬ ਥੋੜਾ ਤੇਜ਼ ਹੋਏਗਾ ਨਾ, ਤੇ ਸਾਡਾ ਅਚਾਰ ਉਦਾਂ ਹੀ ਖਰਾਬ ਨਹੀਂ ਹੋਏਗਾ। ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਹਲਦੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਦੇਗੀ ਮਿਰਚ। ਇਹਦੇ ਨਾਲ ਅਚਾਰ ਦੀ ਰੰਗਤ ਬਹੁਤ ਵਧੀਆ ਆਉਂਦੀ ਏ ਤੇ ਅਚਾਰ ਵੀ ਇੱਕਦਮ ਪਰਫੈਕਟ ਹੁੰਦਾ। ਤੇ ਹੁਣ ਆਪਾਂ ਇਹਦੇ ਵਿੱਚ ਜੀ ਲਾ ਇਹਨੂੰ ਚੰਗੀ ਤਰ੍ਹਾਂ ਥੋੜਾ ਜਿਹਾ ਰਲਾ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਚੰਗੀ ਤਰ੍ਹਾਂ ਰਲਾ ਲਾਂਗੇ ਆਪਾਂ। ਰਲਾ ਕੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ, ਲਾਸਟ ਦੇ ਵਿੱਚ ਆਪਾਂ ਇਹਦੇ ਵਿੱਚ ਕੀ ਪਾਣਾ? ਇਹਦੇ ਵਿੱਚ ਪਾ ਲਾਂਗੇ ਹੁਣ ਆਪਾਂ ਜਿਹੜਾ ਹਿੰਗ ਪਾ ਕੇ ਤੇਲ ਗਰਮ ਕੀਤਾ ਸੀ ਨਾ, ਉਹ ਇਹਨੂੰ ਪਾ ਕੇ ਇੱਦਾਂ ਰਲਾ ਦੇਣਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ, ਠੀਕ ਹੈ ਜੀ। ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਰਲਾ ਦੇਣੇ ਆ। ਦੇਖੋ, ਇੱਦਾਂ ਵਧੀਆ ਤਰੀਕੇ ਨਾਲ ਤੁਸੀਂ ਅਚਾਰ ਨੂੰ ਐਨ ਵਧੀਆ ਰਲਾ ਕੇ ਹੁਣ ਇਹਨੂੰ ਤੁਸੀਂ ਕੰਚ ਦੇ ਜਾਰ ਦੇ ਵਿੱਚ ਪਾ ਸਕਦੇ ਹੋ। ਜੇਕਰ ਤੁਹਾਡੇ ਕੋਲ ਕੰਚ ਦਾ ਜਾਰ ਨਹੀਂ ਹੈਗਾ ਤੇ ਤੁਸੀਂ ਪਲਾਸਟਿਕ ਦੇ ਜਾਰ ਦੇ ਵਿੱਚ ਵੀ ਪਾ ਸਕਦੇ ਹੋ। ਤੇ ਇਹ ਵਾਲਾ ਅਚਾਰ ਨਾਲ ਦੀ ਨਾਲ ਇੱਕ ਦੋ ਦਿਨਾਂ 'ਚ ਹੀ ਤੁਹਾਡਾ ਤਿਆਰ ਹੋ ਜਾਏਗਾ। ਬਹੁਤ ਵਧੀਆ ਤੇ ਸੌਖੇ ਤਰੀਕੇ ਨਾਲ ਬਣਾਇਆ ਜਾਂਦਾ। ਤੁਸੀਂ ਵੀ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਇਸ ਤਰ੍ਹਾਂ ਦਾ ਅਚਾਰ ਬਣਿਆ ਹੋਇਆ, ਨਾਲੇ ਟੇਸਟੀ ਵੀ ਬਣਦਾ ਤੇ ਖਾਣ ਦੇ ਵਿੱਚ ਵੀ ਬਹੁਤ ਵਧੀਆ ਤੇ ਖਰਾਬ ਵੀ ਨਹੀਂ ਹੁੰਦਾ। ਗਾਇਜ਼, ਬਣਾਉਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਹੈ ਜੀ।
ਤੇ ਲਓ ਜੀ, ਮੇਰਾ ਤਰੀਕਾ ਇਹ ਸੀ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਤੀ। ਤੁਸੀਂ ਇਸ ਤਰੀਕੇ ਨਾਲ ਬਣਾਇਓ, ਇਹ ਅਚਾਰ ਤੁਹਾਡਾ ਕਦੀ ਵੀ ਨਹੀਂ ਖਰਾਬ ਹੋਏਗਾ, ਠੀਕ ਹੈ। ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਖਾ ਸਕਦੇ ਹੋ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਨਵੇਂ ਵਲੋਗ ਵਿੱਚ। ਪਿਆਰ ਭਰਿਆ ਕਮੈਂਟ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ।